ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, navjot ਸਿੰਘ ਜੋੜੇ ਦੀ ਸਰਗਰਮੀ ਨੇ punjab ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਗਰਮੀ ਲਿਆ ਦਿੱਤੀ ਹੈ। ਸੋ ਜਦੋਂ congress ਦੇਸ਼ ਤੇ punjab ਵਿੱਚ ਆਪਣੇ ਸੰਗਠਨ ਵਿੱਚ ਫੇਰ ਬਦਲ ਦੇ ਸੰਕੇਤ ਜੋ ਹੈ ਦੇ ਰਹੀ ਹੈ ਲਗਾਤਾਰ, ਤੇ ਹਲੇ ਜੇ ਆਪਾਂ ਗੱਲ ਕਰੀਏ ਸਮੇਂ ਦੀ ਤਾਂ ਭਾਵੇਂ ਹਲੇ ਸਵਾ ਕੁ ਦੋ ਸਾਲ ਪਏ ਨੇ ਦੋ ਹਜ਼ਾਰ ਸਤਾਈ ਨੂੰ ਲੈ ਕੇ, ਪਰ ਇੱਕ ਸੈਕੂਲਰ ਚਿਹਰੇ ਦੇ ਤੌਰ ਤੇ navjot ਸਿੰਘ sidhu ਨੇ ਫੇਰ congress ਦੀ ਅੰਦਰੂਨੀ ਸਿਆਸਤ ਦੇ ਵਿੱਚ ਉਭਾਰ ਲਿਆ ਦਿੱਤਾ ਹੈ। ਇਹ ਸਾਰੀਆਂ ਸਥਿਤੀਆਂ ਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਅਹਿਮ ਸਵਾਲ ਹੈ। navjot ਸਿੰਘ sidhu ਨੇ ਇੱਕ ਵਾਰ ਮੁੜ ਤੋਂ congress ਦੀ ਅੰਦਰੂਨੀ ਸਿਆਸਤ ਵਿੱਚ ਉਭਾਰ ਲਿਆ। ਹੈਰਾਨੀ ਵਾਲੀ ਗੱਲ ਇਹ ਹੈ ਕਿ navjot ਸਿੰਘ sidhu ਜਦੋਂ ਤੋਂ ਜੇਲ੍ਹ ਦੇ ਵਿੱਚੋਂ ਸਜ਼ਾ ਕੱਟ ਕੇ ਵਾਪਸ ਆਏ ਨੇ, ਉਸ ਤੋਂ ਬਾਅਦ ਉਹਨਾਂ ਨੇ ਚਾਰ ਪੰਜ ਕੁ ਰੈਲੀਆਂ ਕੀਤੀਆਂ, ਮੀਟਿੰਗਾਂ ਕੀਤੀਆਂ। ਉਸ ਤੋਂ ਬਾਅਦ ਉਹਨਾਂ ਨੂੰ ਰੋਕ ਦਿੱਤਾ ਗਿਆ congress ਦੇ ਕੁਝ ਲੀਡਰਾਂ ਵੱਲੋਂ, ਔਰ punjab ਦਾ ਸੰਗਠਨ ਨਹੀਂ ਸੀ ਚਾਹੁੰਦਾ ਕਿ navjot ਸਿੰਘ sidhu ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਨ। navjot ਸਿੰਘ sidhu ਰੁਕੇ ਤੇ ਉਸ ਤੋਂ ਬਾਅਦ ਆਪਣੇ ਕਾਰੋਬਾਰ ਤੇ ਵਾਪਸ ਮੁੜੇ। ਹੁਣ ਜਦੋਂ congress ਨੇ ਭਾਵੇਂ ਚੌਵੀ congress ਨੇ ਜਿੱਤੀ, punjab 'ਚ ਵੀ ਜਿੱਤੀਆਂ ਸੱਤ ਸੀਟਾਂ ਚੌਵੀ ਦੀਆਂ, ਪਰ ਕੱਲੀਆਂ ਚੌਵੀ ਦੀਆਂ ਸੀਟਾਂ ਜਿੱਤਣ ਨਾਲ congress ਦੀ ਗੱਲ ਨਹੀਂ ਬਣਨੀ। ਹਾਂ, ਅਗਰ congress ਹਰਿਆਣਾ ਜਿੱਤ ਜਾਂਦੀ, ਅਗਰ congress ਮਹਾਰਾਸ਼ਟਰ ਜਿੱਤ ਜਾਂਦੀ ਤੇ ਬਾਕੀ ਸੂਬਿਆਂ 'ਚ ਵੀ ਜਾਂ ਜ਼ਿਮਨੀ ਚੋਣਾਂ 'ਚ ਵੀ ਅਗਰ congress ਜਿੱਤ ਜਾਂਦੀ, ਫਿਰ ਸ਼ਾਇਦ navjot ਸਿੰਘ sidhu ਦੀ ਲੋੜ ਮਹਿਸੂਸ ਨਾ ਹੁੰਦੀ। ਲੇਕਿਨ ਮਹਾਰਾਸ਼ਟਰ ਵਰਗਾ ਸੂਬਾ ਹਾਰਨਾ, ਹਰਿਆਣਾ ਹਾਰਨਾ, ਜਿੱਥੇ congress ਇਹ ਤੈਅ ਮੰਨ ਕੇ ਚੱਲ ਰਹੀ ਸੀ ਕਿ ਸਾਡੀ ਸਰਕਾਰ ਤਾਂ ਬਣੀ ਪਈ ਹੈ, ਜਿੱਥੇ ਲੜਾਈ ਸਿਰਫ ਮੁੱਖ ਮੰਤਰੀ ਦੇ ਅਹੁਦੇ ਦੀ ਦੇਖੀ ਜਾ ਰਹੀ ਸੀ ਕਿ ਜਿੱਤੇ ਤਾਂ ਅਸੀਂ ਪਏ ਹਾਂ, ਮੁੱਖ ਮੰਤਰੀ ਕਿਸ ਨੇ ਬਣਨਾ, ਇਹ ਦੇਖਿਆ ਜਾ ਰਿਹਾ ਸੀ ਕਿ ਕਿਹਦੇ ਨਾਲ ਜ਼ਿਆਦਾ ਵਿਧਾਇਕ ਰਹਿਣਗੇ, ਕੋਈ ਬਾਗੀ ਤਾਂ ਨਹੀਂ ਹੋਏਗਾ। ਪਰ ਸਥਿਤੀਆਂ ਬਿਲਕੁਲ ਬਦਲ ਗਈਆਂ। congress ਉੱਥੇ ਦੌੜ ਦੇ ਵਿੱਚੋਂ ਬਾਹਰ ਰਹੀ ਔਰ ਭਾਰਤੀ ਜਨਤਾ ਪਾਰਟੀ ਨੇ ਬਹੁਤ ਆਸਾਨੀ ਦੇ ਨਾਲ ਸਪਸ਼ਟ ਬਹੁਮਤ ਹਾਸਲ ਕਰ ਲਿਆ। ਸੱਤ ਸੀਟਾਂ ਪਾਰਲੀਮੈਂਟ ਦੀਆਂ ਜਿੱਤ ਕੇ ਜਿਹੜੀਆਂ ਜ਼ਿਮਨੀ ਚੋਣਾਂ ਸੀ punjab ਦੀਆਂ ਚਾਰ, ਇਹਦੇ ਵਿੱਚ ਵੀ congress ਆਪਣੇ ਆਪ ਨੂੰ ਜੇਤੂ ਮੰਨ ਕੇ ਚੱਲ ਰਹੀ ਸੀ, ਪਰ ਤਿੰਨ ਸੀਟਾਂ congress ਇੱਕ ਤਰੀਕੇ ਨਾਲ ਹਾਰੀ ਔਰ ਬਰਨਾਲੇ ਦੀ ਜਿਹੜੀ ਸੀਟ ਹੈ ਉਹ ਲੋਟਰੀ congress ਦੀ ਲੱਗ ਗਈ, ਕਿਉਂਕਿ aam aadmi ਪਾਰਟੀ ਦੇ ਵਿੱਚ ਉੱਥੇ ਬਾਗੀ ਖੜਾ ਹੋਇਆ, ਜੇ ਜਿਹੜੇ ਆਪ ਵੀ ਚੰਗਾ ਮੁਕਾਬਲਾ ਕੀਤਾ ਪਰ aam aadmi ਪਾਰਟੀ ਨੂੰ ਵੀ ਜਿੱਤਣ ਨਹੀਂ ਦਿੱਤਾ। ਇਹਦਾ ਮਤਲਬ ਹੈ ਕਿ ਸੁਭਾਵਿਕ ਤੌਰ ਤੇ congress ਦੀ ਅੰਦਰੂਨੀ ਸਿਆਸਤ ਜਿਹੜੀ ਪਿਛਲੇ ਕੁਝ ਸਮੇਂ ਤੋਂ navjot ਸਿੰਘ sidhu ਨੂੰ ਦੌੜ ਚੋਂ ਬਾਹਰ ਦੇਖ ਰਹੀ ਸੀ, ਬਹੁਤ ਸਾਰੇ ਲੀਡਰ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਸੀਂ ਲਗਾਤਾਰ ਜਿੱਤ ਰਹੇ ਹਾਂ, ਸੱਤ ਪਾਰਲੀਮੈਂਟ ਦੀਆਂ ਸੀਟਾਂ ਜਿੱਤ ਲਈਆਂ, ਤੇ ਹੁਣ ਸਾਨੂੰ navjot Singh sidhu ਦੀ ਲੋੜ ਨਹੀਂ, ਅਸੀਂ navjot Singh sidhu ਤੋਂ ਬਿਨਾਂ ਵੀ punjab ਜਿੱਤ ਸਕਦੇ ਹਾਂ। ਦੇਖੋ, ਜਦੋਂ ਪਾਰਲੀਮੈਂਟ ਦੀ ਚੋਣ ਹੈ, ਲੋਕਾਂ ਦਾ ਨਜ਼ਰੀਆ ਵੱਖਰਾ ਹੈ, ਪਰ ਜਦੋਂ ਵਿਧਾਨ ਸਭਾ ਦੀ ਚੋਣ ਹੈ ਤੇ ਇੱਕ ਵਾਰ ਫੇਰ punjab, ਪੰਜਾਬੀਅਤ, punjab ਦੀ ਆਰਥਿਕਤਾ, ਸਾਡੀ ਖੇਤੀ ਦੀ ਬਦਨਸੀਬੀ, ਇਹ ਸਾਰੇ ਮੁੱਦੇ ਉਭਾਰ ਲੈਂਦੇ ਨੇ। ਬੇਰੁਜ਼ਗਾਰੀ, ਸ਼ਰਾਬ ਦਾ ਕਾਰੋਬਾਰ, ਰੇਤ ਦਾ ਕਾਰੋਬਾਰ ਤੇ punjab ਨੂੰ punjab ਦੇ punjab ਨੂੰ ਮਾਲੀਆ ਨਾ ਬਣਨਾ, ਇਹ ਸਾਰੇ ਮੁੱਦੇ ਉਭਾਰ ਲੈਂਦੇ ਨੇ। ਔਰ ਇਸੇ ਕਰਕੇ ਜਿਹੜੀ congress ਦੀ ਅੰਦਰੂਨੀ ਸਿਆਸਤ ਹੈ, ਉਹ ਅਚਾਨਕ ਜ਼ਿਮਨੀ ਚੋਣਾਂ ਹਾਰਨ ਤੋਂ ਬਾਅਦ ਉਹ ਫਿਰ navjot Singh sidhu ਦੀ ਚਰਚਾ ਸੁਗਬੁਗਾਹਟ ਦਾ ਉਭਾਰ ਲੈ ਚੁੱਕੀ ਹੈ। delhi ਤੱਕ, congress ਹਾਈ ਕਮਾਂਡ ਤੱਕ ਇੱਕ ਵਾਰ ਫੇਰ ਇਹ ਗੱਲਾਂ ਕਿਸੇ ਨਾ ਕਿਸੇ ਰੂਪ ਚ ਪਹੁੰਚਣ ਲੱਗੀਆਂ ਨੇ ਕਿ ਕੀ navjot Singh sidhu ਹੀ ਅਜਿਹਾ ਸੈਕੂਲਰ ਚਿਹਰਾ ਹੈ ਜਿਹੜਾ ਸਤਾਈ ਚ congress ਦੀਆਂ ਸੰਭਾਵਨਾਵਾਂ ਨੂੰ ਉੱਪਰ ਲੈ ਕੇ ਜਾਏਗਾ। ਅਸਲ 'ਚ ਲੜਾਈ ਇਸ ਵਾਰ ਵੱਖਰੀ ਹੋਣੀ ਹੈ। ਜਿਸ ਤਰ੍ਹਾਂ ਨਾਲ ਭਾਰਤੀ ਜਨਤਾ ਪਾਰਟੀ ਨੇ ਬਿਆਨਬਾਜ਼ੀ ਕੀਤੀ, ਏਜੰਡਾ ਦਿੱਤਾ ਮਹਾਰਾਸ਼ਟਰ 'ਚ ਔਰ ਸਿਆਸੀ ਧੁਵਿਕ ਧਰੁਵੀਕਰਨ ਕੀਤਾ, ਜਿਸ ਤਰ੍ਹਾਂ ਹਰਿਆਣੇ 'ਚ ਧਰੁਵੀਕਰਨ ਹੋਇਆ, ਜਿਸ ਤਰ੍ਹਾਂ ਇੱਕ ਪਾਸੇ congress ਪਾਰਟੀ ਦੀ ਟੇਕ ਰਹੀ ਤੇ ਦੂਸਰੇ ਪਾਸੇ congress ਪਾਰਟੀ ਨੇ ਧਿਆਨ ਨਹੀਂ ਦਿੱਤਾ, ਅਜਿਹੇ ਹਾਲਾਤਾਂ ਦੇ ਵਿੱਚ ਜਦੋਂ bjp ਅਠਾਰਾਂ ਸਾਢੇ ਅਠਾਰਾਂ ਪਰਸੈਂਟ ਵੋਟਾਂ ਵੀਹ ਸੌ ਚੌਵੀ ਚ ਲੈ ਕੇ ਗਈ ਹੈ ਔਰ ਜਦੋਂ ਅਕਾਲੀ ਦਲ ਲਗਭਗ ਮੁਕਾਬਲੇ ਚੋਂ ਬਾਹਰ ਦਿਖ ਰਿਹਾ ਔਰ ਜਦੋਂ aam aadmi ਪਾਰਟੀ ਬਰਾਬਰ ਤੇ ਖੜੀ ਹੈ congress ਪਾਰਟੀ ਦੇ ਛੱਬੀ ਸਤਾਈ ਪਰਸੈਂਟ, ਔਰ ਮੈਂ ਤਾਂ ਇਹ ਕਹੂੰਗਾ ਕਿ ਜਦੋਂ ਹੁਣ ਅੱਜ ਅਸੀਂ ਵੀਹ ਸੌ ਸਤਾਈ ਨੂੰ ਦੇਖਦੇ ਹਾਂ, ਜਦੋਂ navjot Singh sidhu ਜਾਂ ਮੌਜੂਦਾ congress ਜਿੱਥੇ ਮਰਜ਼ੀ ਹੈ, ਜਦੋਂ navjot Singh sidhu ਮਨਫੀ ਵੀ ਹੈ congress 'ਚ, ਉਸ ਵੇਲੇ ਵੀ ਅੱਜ ਭਗਵੰਤ ਮਾਨ ਅੱਗੇ ਖੜਾ ਹੈ। ਛੱਬੀ ਸਤਾਈ ਪਰਸੈਂਟ ਵੋਟ ਸ਼ੇਅਰ ਪਾਰਲੀਮੈਂਟ ਦਾ ਔਰ ਪਚਾਨਵੇਂ ਸੀਟਾਂ, ਔਰ ਮੌਜੂਦਾ ਸਮੇਂ ਦੇ ਵਿੱਚ ਭਗਵੰਤ ਮਾਨ congress ਪਾਰਟੀ ਤੋਂ ਅੱਗੇ ਖੜਾ ਹੈ। ਕਿਉਂ? ਉਹ ਇਸ ਕਰਕੇ ਕਿ ਸਾਰੇ ਸੂਬਿਆਂ ਨੇ ਲਾਡਲੀ ਬਹਿਨਾ, ਇਸ ਤਰ੍ਹਾਂ ਦੀਆਂ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ ਦੀਆਂ ਯੋਜਨਾਵਾਂ ਲਾਗੂ ਕੀਤੀਆਂ। ਮੈਨੂੰ ਇੱਥੋਂ ਤੱਕ ਲੱਗਦਾ ਹੈ ਕਿ ਅਰਵਿੰਦ kejariwal ਦੀ ਸਰਕਾਰ ਜਾਂ ਅਰਵਿੰਦ kejariwal delhi ਦੀਆਂ ਇਹਨਾਂ ਚੋਣਾਂ ਦੇ ਵਿੱਚ delhi ਦੇ ਵਿੱਚ ਵੀ ਮਹਿਲਾਵਾਂ ਦੇ ਖਾਤੇ ਲਈ ਮਹਿਲਾਵਾਂ ਦੇ ਖਾਤੇ 'ਚ ਰਾਸ਼ੀ ਪਾਉਣ ਦਾ ਐਲਾਨ ਕਰ ਸਕਦੇ ਨੇ, ਕਿਉਂਕਿ bjp ਨੇ ਮਹਾਰਾਸ਼ਟਰ 'ਚ ਵੀ ਕੀਤਾ, ਮੱਧ ਪ੍ਰਦੇਸ਼ 'ਚ ਵੀ ਕੀਤਾ, ਹੁਣ ਬਿਹਾਰ 'ਚ ਵੀ ਤਿਆਰੀ ਹੈ ਜਿਹੜੀ ਬਿਹਾਰ ਵਾਲੀ ਸਰਕਾਰ। ਤੇ ਭਗਵੰਤ ਮਾਨ ਨੇ ਪਹਿਲਾਂ ਹਜ਼ਾਰ ਰੁਪਇਆ ਕਿਹਾ ਸੀ ਤੇ ਫਿਰ ਗਿਆਰਾਂ ਸੌ ਕਰਤੇ ਸੀ, ਤੇ ਨਿਸ਼ਚਿਤ ਤੌਰ ਤੇ ਸਤਾਈ ਤੋਂ ਪਹਿਲਾਂ ਭਾਵੇਂ ਛੱਬੀ ਚ ਭਗਵੰਤ ਮਾਨ ਮਹਿਲਾਵਾਂ ਦੇ ਖਾਤੇ 'ਚ ਗਿਆਰਾਂ ਸੌ ਰੁਪਇਆ ਪਾਵੇ, aam aadmi ਪਾਰਟੀ ਦੀ ਸਰਕਾਰ ਪਾਊਗੀ ਜ਼ਰੂਰ। ਔਰ ਅਗਰ punjab 'ਚ ਵੀ aam aadmi ਪਾਰਟੀ ਦੀ ਸਰਕਾਰ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦੀ ਗਰੰਟੀ ਪਾਉਂਦੀ ਹੈ ਖਾਤਿਆਂ 'ਚ, ਫਿਰ ਨਿਸ਼ਚਿਤ ਤੌਰ ਤੇ ਭਗਵੰਤ ਮਾਨ ਅੱਗੇ ਖੜਾ ਹੈ। ਕਿਉਂਕਿ ਅੱਜ ਮੈਂ ਵੱਖ-ਵੱਖ ਸਰਵੇਖਣ ਪੜ੍ਹ ਰਿਹਾ ਸੀ, ਕਈ ਸੂਬਿਆਂ ਦੇ ਵਿੱਚ ਜਿੱਥੇ-ਜਿੱਥੇ ਪੋਲੀਟੀਕਲ ਪਾਰਟੀਆਂ ਨੇ ਮਹਿਲਾਵਾਂ ਦੇ ਖਾਤੇ 'ਚ ਸਿੱਧੀ ਰਾਸ਼ੀ ਪਾਈ ਹੈ, ਭਾਵੇਂ ਲਾਡਲੀ ਬਹਿਨਾ ਜਾਂ ਮਹਿਲਾਵਾਂ ਦੇ ਉત્ਥਾਨ ਦੇ ਨਾਮ ਤੇ, ਉੱਥੇ ਉਸ ਪਾਰਟੀ ਦੇ ਲਗਭਗ ਤੇਤੀ ਪਰਸੈਂਟ ਵਿਧਾਇਕ ਵੱਧ ਗਏ। ਹੁਣ ਜਿਹੜੇ ਇਹ ਅੰਕੜੇ ਆ ਰਹੇ ਨੇ, ਇਹ ਬੜੇ ਦਿਲਚਸਪ ਹੈ ਕਿ ਜਿਹੜੇ ਜਿਹੜੇ ਸੂਬੇ 'ਚ ਮਹਿਲਾਵਾਂ ਦੇ ਖਾਤੇ 'ਚ ਪੈਸੇ ਗਏ, ਇੱਕ ਤਰੀਕੇ ਨਾਲ ਉੱਥੇ ਮਹਿਲਾਵਾਂ ਦੀ ਵੋਟ ਪੋਲੀਟੀਕਲ ਪਾਰਟੀਆਂ ਨੂੰ ਵਧੀ। ਜਿਵੇਂ ਪੰਜਾਬ 'ਚ ਪ੍ਰਕਾਸ਼ ਸਿੰਘ badal ਨੇ ਕਿਸਾਨਾਂ ਨੂੰ ਬੱਤੀ ਦਿੱਤੀ ਤੇ ਖੂਬ ਲਾਹਾ ਲਿਆ, ਜਿਵੇਂ ਅਰਵਿੰਦ kejariwal delhi ਔਰ punjab 'ਚ ਬਿਜਲੀ ਮੁਫਤ ਕਰਤੀ। ਹੁਣ ਜੇ ਗੁਰਮੀਤ ਜੇ ਗੁਰਦੀ ਜੇ ਬਾਠ ਸਾਹਿਬ ਬਰਨਾਲੇ ਵਾਲੇ ਗੁਰਦੀਪ ਬਾਠ ਅਗਰ ਨਾ ਬਾਗੀ ਹੋ ਕੇ ਆਜ਼ਾਦ ਖੜਦੇ ਤੇ aam aadmi ਪਾਰਟੀ ਉਹਨਾਂ ਨੂੰ ਨਾ ਕੱਢਦੀ, ਤੇ ਇੱਕੋ ਉਮੀਦਵਾਰ ਅਗਰ aam aadmi ਪਾਰਟੀ ਦਾ ਖੜਾ ਹੁੰਦਾ ਤੇ ਸ਼ਾਇਦ ਬਰਨਾਲਾ ਵੀ aam aadmi ਪਾਰਟੀ ਨੇ ਜਿੱਤ ਜਾਣਾ ਸੀ। ਇਸ ਕਰਕੇ ਜਿਹੜਾ ਸਤਾਈ ਦਾ ਪੋਲੀਟੀਕਲ ਦੰਗਲ ਹੈ, ਉਹ ਇਸ ਮਾਮਲੇ 'ਚ ਵੀ ਬੜਾ ਦਿਲਚਸਪ ਹੈ ਕਿ ਮੁਫਤ ਬਿਜਲੀ ਔਰ ਅਗਰ ਗਿਆਰਾਂ ਸੌ ਰੁਪਏ ਖਾਤੇ 'ਚ ਪਾਏ ਤੇ ਫਿਰ ਤੁਸੀਂ aam aadmi ਪਾਰਟੀ ਨੂੰ ਸਤਾਈ ਦੇ ਵਿੱਚ ਵੀ ਇੱਕ ਨੰਬਰ ਤੇ ਮੰਨ ਕੇ ਉਹਦੇ ਨਾਲ ਮੁਕਾਬਲਾ ਕਰੋਗੇ। ਸੋ ਉੱਥੇ congress ਪਾਰਟੀ ਨੂੰ ਇੱਕ ਸੈਕੂਲਰ ਚਿਹਰਾ ਚਾਹੀਦਾ, ਕਿਉਂਕਿ ਦੂਜੇ ਪਾਸੇ bjp ਵੀ bjp ਵੀ ਬੜੀ ਤੇਜ਼ੀ ਨਾਲ punjab ਦੇ ਵਿੱਚ ਸ਼ਹਿਰਾਂ 'ਚ ਆਪਣਾ ਪਸਾਰ ਕਰ ਰਹੀ ਹੈ। ਹੁਣ ਭਾਵੇਂ bjp 'ਚ ਪ੍ਰਧਾਨ ਕੋਈ ਟਕਸਾਲੀ ਲੀਡਰ ਬਣੇ, ਭਾਵੇਂ ਵੱਡੇ ਲੀਡਰ ਦੇ ਤੌਰ ਤੇ bjp 'ਚ ਉੱਭਰੇ ਕੇਵਲ ਸਿੰਘ ਢਿੱਲੋਂ ਪ੍ਰਧਾਨ ਬਣਨ, ਭਾਵੇਂ ਕੇਂਦਰੀ ਮੰਤਰੀ ਜਿਹੜੇ ਲੁਧਿਆਣੇ ਤੋਂ ਰਵਨੀਤ ਬਿੱਟੂ ਸੀ ਚੋਣ ਲੜਦੇ, ਭਾਵੇਂ ਰਵਨੀਤ ਬਿੱਟੂ ਦੀ ਗੱਲ ਤੁਰਦੀ ਹੈ। ਹਾਲਾਂਕਿ ਉਹਨਾਂ ਦੀਆਂ ਬਿਆਨਬਾਜ਼ੀਆਂ ਜਿਹੜੀਆਂ ਕਿਸਾਨਾਂ ਨੂੰ ਲੈ ਕੇ ਸੀ, ਕਿਤੇ ਨਾ ਕਿਤੇ bjp ਦੇ ਵਿੱਚ ਵੀ ਉਹਨਾਂ ਨੂੰ ਲੈ ਕੇ ਕੋਈ ਬਹੁਤੀ ਸੰਤੁਸ਼ਟੀ ਨਹੀਂ punjab ਦੇ ਕਾਡਰ 'ਚ। ਪਰ bjp 'ਚ ਮੰਨਿਆ ਜਾਂਦਾ ਨਾ, ਜਿਹਨੂੰ ਥਾਪੜਾ ਉੱਪਰਲੇ ਹਾਈ ਕਮਾਂਡ ਦੇ ਲੀਡਰ ਦੇ ਦੇਣ ਤੇ ਫਿਰ punjab ਵਾਲੇ ਚਾਹ ਕੇ ਵੀ ਇਨਕਾਰ ਨਹੀਂ ਕਰ ਸਕਦੇ। ਇਸ ਤਰ੍ਹਾਂ ਦੀਆਂ ਸਥਿਤੀਆਂ bjp ਪਹਿਲੀ ਵਾਰ ਨਹੀਂ ਦੇਖ ਰਹੀ। ਜਦੋਂ ਪ੍ਰਕਾਸ਼ ਸਿੰਘ badal ਸੱਤਾ 'ਚ ਸੀ, ਜਦੋਂ ਪ੍ਰਕਾਸ਼ ਸਿੰਘ badal ਮੁੱਖ ਮੰਤਰੀ ਸੀ, ਉਦੋਂ navjot ਸਿੰਘ sidhu ਦੀ ਗੱਲ ਵੀ bjp ਦੇ ਉਸ ਵੇਲੇ ਦੇ ਵੱਡੇ ਲੀਡਰਾਂ ਨੇ ਸੁਣੀ ਨਹੀਂ, ਤੇ ਉਹ ਪ੍ਰਕਾਸ਼ ਸਿੰਘ badal ਔਰ ਸੁਖਬੀਰ ਸਿੰਘ badal ਵਰਗੇ ਲੀਡਰਾਂ ਦੀ ਗੱਲ ਜ਼ਿਆਦਾ ਸੁਣਦੇ ਸੀ। ਇਸੇ ਕਰਕੇ navjot ਸਿੰਘ sidhu ਨੇ ਉਦੋਂ bjp ਛੱਡੀ, ਕਿਉਂਕਿ ਟਾਕਰਾ ਹੀ navjot ਸਿੰਘ sidhu ਦਾ ਪੋਲੀਟੀਕਲ ਮਤਭੇਦਾਂ ਦਾ ਬਾਦਲਾਂ ਦੇ ਨਾਲ ਪਿਆ ਸੀ। ਸੋ ਇਹ ਗੱਲ ਬੜੀ ਸਾਫ਼ ਹੈ ਕਿ ਪੁਰਾਣੇ ਸਮੇਂ 'ਚ ਵੀ bjp ਦੀ ਹਾਈ ਕਮਾਂਡ ਆਪਣੇ ਪਸੰਦ ਦੇ ਲੀਡਰਾਂ ਦੀ ਸੁਣਦੀ ਰਹੀ ਹੈ, ਭਾਵੇਂ bjp ਦਾ ਸੰਗਠਨ ਮਜ਼ਬੂਤ ਹੈ, bjp ਸੰਗਠਿਤ ਪਾਰਟੀ ਹੈ, ਪਰ ਜਦੋਂ delhi ਵਾਲੇ ਥਾਪੜਾ ਦੇ ਦਿੰਦੇ ਨੇ ਤੇ punjab ਦੇ ਲੀਡਰਾਂ ਦੀ ਜਿਹੜੀ ਸਥਿਤੀ ਹੈ ਉਹ ਵਿਰੋਧ ਕਰਨ ਵਾਲੀ ਨਹੀਂ ਰਹਿੰਦੀ, ਤੇ ਉਹ ਮਨ ਹੀ ਮਨ ਅਫਸੋਸ ਤੇ ਹਲਕਾ ਫੁਲਕਾ ਵਿਰੋਧ punjab 'ਚ ਜ਼ਰੂਰ ਜਤਾਉਂਦੇ ਨੇ। ਜਿਵੇਂ ਰਵਨੀਤ ਬਿੱਟੂ ਦੇ ਬਿਆਨਾਂ ਤੇ ਭਾਵੇਂ ਹਰਜੀਤ ਗਰੇਵਾਲ ਨੇ ਨਾਰਾਜ਼ਗੀ ਪ੍ਰਗਟ ਕੀਤੀ ਤੇ ਮਾਫੀ ਮੰਗੀ ਇੱਕ ਵਾਰ ਤਾਂ, ਤੇ ਭਾਵੇਂ ਮਨੋਰੰਜਨ ਕਾਲੀਆ ਜਾਂ bjp ਦੇ ਹੋਰ ਲੀਡਰ ਨੇ, ਪਰ ਸ਼ਹਿਰਾਂ 'ਚ bjp ਚੰਗਾ ਕਰ ਚੁੱਕੀ ਚੌਵੀ 'ਚ, ਔਰ ਹੁਣ ਅਗਲੇ ਦੋ ਸਾਲ ਤੇ ਇੱਕ ਦੋ ਮਹੀਨੇ ਚੋਣਾਂ ਤੋਂ ਪਹਿਲਾਂ ਦੇ, ਸੋ ਚੌਵੀ ਪੱਚੀ ਮਹੀਨੇ ਰਹਿ ਗਏ। ਇਹਨਾਂ ਪੱਚੀ ਮਹੀਨਿਆਂ 'ਚ bjp ਦਾ ਪੂਰਾ ਜ਼ੋਰ punjab 'ਚ ਲੱਗਣਾ ਹੈ, ਪੂਰਾ ਜ਼ੋਰ bjp ਦਾ punjab 'ਚ ਲੱਗਣਾ ਹੈ, ਕਿਉਂਕਿ ਇਹੀ ਇੱਕ ਸੂਬਾ ਹੈ ਜਿੱਥੇ bjp ਆਪਣੇ ਦਮ ਤੇ ਉੱਭਰਨਾ ਚਾਹੁੰਦੀ ਹੈ, ਜਦੋਂ ਅਕਾਲੀ ਦਲ ਸਭ ਤੋਂ ਕਮਜ਼ੋਰ ਸਥਿਤੀ 'ਚ ਹੈ। ਜਦੋਂ ਦਾ ਅਕਾਲੀ ਦਲ ਬਣਿਆ ਸੌ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਅਕਾਲੀ ਦਲ ਇੰਨੇ ਮਾੜੇ ਦੌਰ 'ਚ ਕਦੀ ਨਹੀਂ ਆਇਆ ਜਿੰਨੇ ਮਾੜੇ ਦੌਰ 'ਚ ਹੁਣ ਹੈ। ਇਸ ਕਰਕੇ bjp ਜ਼ੋਰ ਲਾ ਰਹੀ ਹੈ, ਤੇ ਜਦੋਂ bjp ਪੂਰਾ ਜ਼ੋਰ ਲਾ ਰਹੀ ਹੈ, aam aadmi ਪਾਰਟੀ ਭਗਵੰਤ ਮਾਨ ਦੀ ਅਗਵਾਈ 'ਚ ਅੱਗੇ ਖੜੀ ਹੈ, ਤੇ congress ਕੋਲੇ ਕੋਈ ਵੀ ਅਜਿਹਾ ਸੈਕੂਲਰ ਚਿਹਰਾ ਨਹੀਂ ਹੈ ਜਿਹੜਾ navjot ਸਿੰਘ sidhu ਦਾ ਟਾਕਰਾ ਕਰ ਸਕੇ। ਹੁਣ ਦੇਖੋ, ਫੈਸਲਾ ਤਾਂ congress ਦੀ ਹਾਈ ਕਮਾਂਡ ਨੇ ਕਰਨਾ। ਪਿਛਲੀ ਵਾਰੀ ਵੀ ਰਾਹੁਲ ਗਾਂਧੀ ਨੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਸੀ। ਇਸ ਵਾਰ ਵੀ ਚਰਨਜੀਤ ਸਿੰਘ ਚੰਨੀ ਦੌੜ 'ਚ ਨੇ। ਅਗਰ navjot ਸਿੰਘ sidhu ਨਹੀਂ ਤੇ congress ਲਈ ਚਰਨਜੀਤ ਸਿੰਘ ਚੰਨੀ ਦਾ ਵਿਕਲਪ ਮੌਜੂਦ ਹੈ, ਪਰ ਅਜਿਹਾ ਸੈਕੂਲਰ ਚਿਹਰਾ ਜਿਹਦੇ ਤੇ ਇਹ ਭਰੋਸਾ punjabi ਕਰ ਸਕਣ ਕਿ ਹਾਂ, ਇਸ ਵਿਅਕਤੀ ਕੋਲੇ ਯੋਜਨਾ ਹੈ, ਇਸ ਵਿਅਕਤੀ ਕੋਲੇ ਏਜੰਡਾ ਹੈ, ਇਸ ਵਿਅਕਤੀ ਕੋਲੇ punjab ਨੂੰ ਲੀਹਾਂ ਤੇ ਲਿਜਾਣ ਦੀ ਸਮਰੱਥਾ ਹੈ। ਭਾਵੇਂ ਕੇਂਦਰ ਦਾ ਇਸ ਤਰੀਕੇ ਦਾ ਦਖਲ ਹੋ ਗਿਆ ਸੂਬੇ ਦੀਆਂ ਸਿਆਸਤਾਂ 'ਚ ਕਿ ਕੇਂਦਰ ਦੀ ਸਹਿਮਤੀ ਤੋਂ ਬਿਨਾਂ ਸੂਬਿਆਂ ਦਾ ਤਰੱਕੀ ਕਰਨਾ ਅਸੰਭਵ ਹੈ। ਜਦ ਤੱਕ ਕੇਂਦਰ ਦੀਆਂ ਸਰਕਾਰਾਂ ਸੂਬੇ ਦਾ ਸਾਥ ਨਾ ਦੇਣ, ਸੂਬਾ ਆਪਣੇ ਪੱਧਰ ਤੇ ਬਹੁਤ ਕੁਝ ਨਹੀਂ ਕਰ ਸਕਦਾ। ਪਰ ਸਾਡੇ ਕੋਲੇ ਉਦਾਹਰਨਾਂ ਵੀ ਹੈ। ਬੀਬੀ ਮਮਤਾ ਬਨਰਜੀ ਦੀ ਉਦਾਹਰਨ ਹੈ, ਜਿਹੜੇ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਨੇ, ਉਹ ਤਾਂ ਸਿੱਧੀ ਉਦਾਹਰਨ ਹੈ। ਉਹਨਾਂ ਨੇ ਬਹੁਤ ਯਤਨਾਂ ਦੇ ਨਾਲ ਪੱਛਮੀ ਬੰਗਾਲ ਨੂੰ ਪੁਰਾਣੇ ਸਮੇਂ ਨਾਲੋਂ ਤਕੜਾ ਕੀਤਾ। ਉਹ ਭਾਵੇਂ ਖੇਤੀ ਦਾ ਸੈਕਟਰ ਹੈ ਤੇ ਭਾਵੇਂ ਇਨਫਰਾਸਟ੍ਰਕਚਰ ਦਾ ਖੇਤਰ ਹੈ। ਤੇ navjot ਸਿੰਘ sidhu ਕੋਲੇ ਵੀ ਕੁਝ ਇਸ ਤਰ੍ਹਾਂ ਦੇ ਏਜੰਡੇ ਨੇ ਜਿਨ੍ਹਾਂ ਏਜੰਡਿਆਂ ਤੇ punjab ਅੱਗੇ ਵੱਧ ਸਕਦਾ ਹੈ। punjab ਦੇ ਲੋਕ ਕਈ ਵਾਰੀ ਇਹ ਗੱਲਾਂ ਸੁਣ ਚੁੱਕੇ ਨੇ। ਠੀਕ ਹੈ, ਕਈ ਲੋਕ ਅਜਿਹੇ ਵੀ ਹੋਣਗੇ ਜਿਹੜੇ navjot ਸਿੰਘ sidhu ਨੂੰ ਨਾ ਪਸੰਦ ਕਰਦੇ ਹੋਣਗੇ, ਪਰ ਇਹੀ ਸਿਆਸਤ ਹੈ, ਇਹੀ ਡੈਮੋਕ੍ਰੇਸੀ ਹੈ। ਅਗਰ ਵਿਚਾਰਕ ਤੇ ਨੈਤਿਕ ਮਤਭੇਦ ਨੇ ਤੇ ਉਹਨਾਂ ਦੇ ਉੱਤੇ ਤਰਕ ਕੀਤਾ ਜਾ ਸਕਦਾ, ਪਰ navjot ਸਿੰਘ sidhu ਕੋਲੇ ਇਹ ਗੱਲ ਹੈ ਕਿ ਉਹਨੇ ਸ਼ਰਾਬ ਦੀ ਪਾਲਿਸੀ ਤੇ ਕੰਮ ਕੀਤਾ ਜਿਹੜਾ ਹੋਰ ਕਿਸੇ ਨੇ ਕੀਤਾ ਨਹੀਂ punjab 'ਚ। ਮੌਜੂਦਾ ਵੀ punjab ਦੀ ਸਰਕਾਰ ਜਿਹੜੀ ਜਿਹੜਾ ਸ਼ਰਾਬ ਦਾ ਕਾਰੋਬਾਰ ਹੈ ਉਹ ਪ੍ਰਾਈਵੇਟ ਠੇਕੇਦਾਰਾਂ ਦੇ ਜ਼ਰੀਏ ਕਰ ਰਹੀ ਹੈ। ਸਾਨੂੰ ਇਹਦੇ ਤੋਂ ਬਾਹਰ ਆਉਣ ਦੀ ਲੋੜ ਹੈ। ਭਾਵੇਂ ਭਗਵੰਤ ਮਾਨ ਹਰਮਨ ਪਿਆਰੇ ਨੇ, ਪਰ ਇਹ ਨੀਤੀਆਂ ਅੜਿੱਕਾ ਬਣਨਗੀਆਂ aam aadmi ਪਾਰਟੀ ਲਈ ਵੀ। ਰੇਤੇ ਦਾ ਕਾਰੋਬਾਰ ਹੈ, ਅੱਜ ਵੀ ਰੇਤਾ ਬਹੁਤ ਜ਼ਿਆਦਾ ਮਹਿੰਗਾ ਹੈ। ਕੋਸ਼ਿਸ਼ਾਂ ਦੇ ਬਾਵਜੂਦ ਵੀ aam aadmi ਪਾਰਟੀ ਰੇਤੇ ਨੂੰ ਸਸਤਾ ਕਰਨ 'ਚ ਅਸਫਲ ਸਾਬਤ ਹੋਈ ਹੈ।
ਇਹ ਅੜਿੱਕਾ ਬਣਨਗੀਆਂ aam aadmi ਪਾਰਟੀ ਦੇ ਰਾਹ 'ਚ। ਪਰ ਇਹ navjot Singh sidhu ਦੇ ਲਈ ਪੋਜ਼ਿਟਿਵ ਗੱਲਾਂ ਜਾਣਗੀਆਂ ਅਗਰ ਉਹ ਮੁੱਖ ਮੰਤਰੀ ਦਾ ਚਿਹਰਾ ਬਣ ਕੇ ਆਉਂਦੇ ਨੇ, ਕਿਉਂਕਿ ਲੋਕਾਂ ਨੂੰ ਇਹ ਭਰੋਸਾ ਹੋਊਗਾ ਕਿ ਜਿਹੜੇ ਵਿਅਕਤੀ ਨੇ ਰੇਤੇ ਤੇ ਸ਼ਰਾਬ ਲਈ ਐਡੀ ਲੜਾਈ ਲੜੀ ਕਿ ਸ਼ਰਾਬ ਸਰਕਾਰੀ ਹੋਵੇ, ਰੇਤਾ ਸ਼ਰਾਬ ਸਰਕਾਰੀ ਹੋਵੇ, ਘੱਟੋ ਘੱਟ ਅਸੀਂ ਇਹ ਵੀ ਦੇਖ ਲਈਏ ਕਿ ਜੇ ਇਹ ਸਰਕਾਰੀ ਹੁੰਦੇ ਨੇ ਤੇ ਕਿੰਨੇ ਕੁ ਰੁਜ਼ਗਾਰ ਤੇ ਕਿੰਨਾ ਕੁ ਮਾਲੀਆ ਬਚਦਾ। ਤੇ ਸਭ ਤੋਂ ਵੱਡੀ ਗੱਲ, ਜਿਸ ਤਰ੍ਹਾਂ ਦਾ navjot Singh sidhu ਦਾ ਪੋਲੀਟੀਕਲ ਤੌਰ ਤੇ ਅੜੀਅਲ ਸੁਭਾਅ ਹੈ, ਇਹ ਸੰਭਵ ਨਹੀਂ ਕਿ navjot Singh sidhu ਅਗਰ ਮੁੱਖ ਮੰਤਰੀ ਹੋਵੇ ਤੇ ਉਹ ਰੇਤੇ ਤੇ ਸਮਝੌਤਾ ਕਰ ਜੇ, ਉਹ ਸ਼ਰਾਬ ਤੇ ਸਮਝੌਤਾ ਕਰ ਜੇ, ਕਿਉਂਕਿ ਸਮਝੌਤੇ ਵਾਲੀ ਨੀਤੀ navjot Singh sidhu ਦੀ ਨਹੀਂ ਹੈ। ਇਹ ਫਰਕ ਗੱਲਾਂ ਨੇ ਜਿਹੜੀਆਂ ਫਰਕ ਪਾਉਂਦੀਆਂ ਨੇ। ਔਰ congress ਦੀ ਹਾਈ ਕਮਾਂਡ ਦੇ ਵਿੱਚ ਕਈ ਅਜਿਹੇ ਲੀਡਰ ਨੇ, congress ਦੀ ਹਾਈ ਕਮਾਂਡ ਕੋਲੇ ਕਈ ਇਸ ਤਰੀਕੇ ਦੇ ਪੋਲੀਟੀਕਲ ਮੀਟਰ ਨੇ, ਜਿਨ੍ਹਾਂ ਮੀਟਰਾਂ ਦੇ ਨਾਲ congress ਦੀ ਹਾਈ ਕਮਾਂਡ punjab ਦਾ ਸਿਆਸੀ ਤਾਪਮਾਨ ਚੈੱਕ ਕਰ ਰਹੀ ਹੈ। ਤੇ ਉਸ ਸਿਆਸੀ ਤਾਪਮਾਨ ਦੀਆਂ ਜਦੋਂ ਉੱਥੇ ਰਿਪੋਰਟਾਂ ਦੇ ਪ੍ਰਿੰਟ ਨਿਕਲਦੇ ਨੇ ਤੇ ਉਹਦੇ ਚ navjot Singh sidhu ਦਾ ਨਾਮ ਆਪ ਮੁਹਾਰੇ ਵੜ ਆਉਂਦਾ। ਜਿਵੇਂ ਅਰਵਿੰਦ kejariwal ਨੇ ਜਦੋਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਉਣ ਦਾ ਸਰਵੇਖਣ ਕੀਤਾ ਸੀ ਤੇ navjot Singh sidhu ਦਾ ਜ਼ਿਕਰ ਆਪਣੇ ਆਪ ਆ ਗਿਆ ਸੀ। ਸੋ ਕੋਈ ਸੰਤੁਸ਼ਟ ਹੋਵੇ, ਕੋਈ ਖੁਸ਼ ਹੋਵੇ, ਕੋਈ ਨਾ ਹੋਵੇ, ਕੋਈ ਲੀਡਰ ਚਾਹੁੰਦਾ ਹੋਵੇ, ਕੋਈ ਨਾ ਚਾਹੁੰਦਾ ਹੋਵੇ, ਪਰ ਜਦੋਂ punjab ਦੀ ਜ਼ਮੀਨ ਜ਼ਮੀਨ ਤੇ ਪੋਲੀਟੀਕਲ ਮੀਟਰ ਜਾਂ ਪੋਲੀਟੀਕਲ ਥਰਮਾਮੀਟਰ ਜ਼ਮੀਨ ਤੇ ਲਾਇਆ ਜਾਂਦਾ ਹੈ ਤੇ navjot Singh sidhu ਦਾ ਜ਼ਿਕਰ ਆਉਂਦਾ ਹੀ ਆਉਂਦਾ, ਉਨੀ ਦੇਰ ਤੱਕ ਆਉਂਦਾ ਰਹੇਗਾ ਜਦ ਤੱਕ navjot Singh sidhu ਪੋਲਿਟਿਕਸ ਤੋਂ ਸੰਨਿਆਸ ਨਹੀਂ ਲੈਂਦਾ। ਹੁਣ ਵੀ ਮੈਨੂੰ ਲੱਗਦਾ ਕਿ navjot Singh sidhu ਦੀ ਜਿਸ ਤਰ੍ਹਾਂ ਦੀ ਲੋਕਾਂ ਦੇ ਵਿੱਚ ਦੁਬਾਰਾ ਉਹਨਾਂ ਦੀ ਉਹਨਾਂ ਦੀ ਮੂਵਮੈਂਟ ਹੈ, ਜਿਵੇਂ ਆਪਣੇ ਹਲਕੇ 'ਚ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਉਹ ਗਏ ਨੇ, ਉਹਦੇ ਨਾਲ ਵੀ ਇੱਕ ਚਰਚਾ navjot Singh sidhu ਦੀ ਉੱਭਰੀ ਹੈ। ਔਰ ਹਰੀਕੇ ਪੱਤਨ ਆਪਣੀ ਪਤਨੀ ਨਾਲ ਜਦੋਂ ਉਹ ਗਏ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਸੁਮੇਲ ਵੀ ਦਿਖਾਇਆ ਬਿਆਸ ਤੇ ਸਤਲੁਜ ਦਾ, ਤੇ ਹਰੀਕੇ ਪੱਤਨ ਦੇ ਦ੍ਰਿਸ਼ ਨੂੰ ਉਹਨਾਂ ਨੇ ਬਿਆਨ ਕੀਤਾ, ਇੰਨਾ ਕੀ ਬਹੁਤ ਸੀ, ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡੇ punjab ਦੇ ਵਿੱਚ ਵੀ ਇਸ ਤਰੀਕੇ ਦੇ ਦ੍ਰਿਸ਼ ਦੇਖੇ ਜਾ ਸਕਦੇ ਨੇ, ਇਕੱਲੇ ਵਿਦੇਸ਼ ਜਾਣ ਦੀ ਲੋੜ ਨਹੀਂ। ਮਤਲਬ ਕਿ navjot Singh sidhu ਜਿੱਧਰ ਤੁਰਦਾ ਹੈ ਜਾਂ ਜੋ ਕੁਝ ਕਰਦਾ ਹੈ ਉਹਦੇ ਤੇ ਡਿਬੇਟ ਹੁੰਦੀ ਹੈ। ਜੇ ਜੇ navjot sidhu ਨੇ ਆਪਣੇ ਪਤਨੀ ਦੀ ਇਲਾਜ ਦੇ ਲਈ ਜਿੱਥੇ ਡਾਕਟਰਾਂ ਦਾ ਟਰੀਟਮੈਂਟ ਲਿਆ, ਜਿੱਥੇ ਦੇਸੀ ਖਾਣੇ ਪੀਣੇ ਦੀ ਉਹਨਾਂ ਨੇ ਵਕਾਲਤ ਕੀਤੀ, ਤੇ ਉਹ ਵੀ ਪੂਰਾ ਇੱਕ ਕੌਮੀ ਮੁੱਦਾ ਬਣ ਗਿਆ। ਹਾਲਾਂਕਿ navjot Singh sidhu ਦੀ ਗੱਲ ਨੂੰ ਮੈਨੂੰ ਲੱਗਦਾ ਉਹਨਾਂ ਡਾਕਟਰਾਂ ਨੇ ਵੀ ਪੂਰੀ ਤਰ੍ਹਾਂ ਨਾਲ ਨਹੀਂ ਸੁਣਿਆ ਜਿਹੜੇ ਡਾਕਟਰ ਸਿੱਧੇ ਨਿੰਦਾ ਵਾਲੇ ਪਾਸੇ ਤੁਰ ਪਏ। ਕਹਿਣਾ ਕੀ ਚਾਹ ਰਿਹਾ ਸੀ navjot Singh sidhu? ਉਹ ਡਾਕਟਰ ਅਗਰ ਪੂਰੀ ਗੱਲ ਸੁਣ ਲੈਂਦੇ ਪ੍ਰੈਸ ਕਾਨਫਰੰਸ ਤੇ ਸ਼ਾਇਦ ਉਹਨਾਂ ਦੇ ਆਪਣੇ ਮਨ ਦੇ ਵਹਿਮ ਖਤਮ ਹੋ ਜਾਣੇ ਸੀ। ਕੋਈ ਦੁਨੀਆ ਤੋਂ ਵੱਖਰਾ ਕੰਮ navjot Singh sidhu ਨੇ ਨਹੀਂ ਕੀਤਾ ਸੀ, ਪਰ ਉਹਨਾਂ ਨੇ ਉਹੀ ਕੁਝ ਕੀਤਾ ਜੋ ਕਹਿੰਦੇ ਬਹੁਤ ਸਾਰੇ ਲੋਕ ਨੇ ਲੇਕਿਨ ਕਰਦੇ ਨਹੀਂ। ਸੋ ਉਹਨਾਂ ਨੇ ਖਾਣਾ ਪੀਣਾ ਆਪਣਾ ਦਰੁਸਤ ਕੀਤਾ ਜਿਵੇਂ ਉਹਨਾਂ ਨੇ ਦੱਸਿਆ। ਇਹ ਸਾਰੀਆਂ ਗੱਲਾਂ ਨੇ।
ਜਿਹਦੇ ਨਾਲ ਆਪ ਮੁਹਾਰੇ ਹਾਈ ਕਮਾਂਡ ਦੇ ਕੰਨਾਂ ਦੇ ਵਿੱਚ ਸਿੱਧੂ ਸਿੱਧੂ ਸ਼ਬਦ ਬਾਰ-ਬਾਰ ਵੜਦਾ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ। ਇਸੇ ਕਰਕੇ ਮੈਂ ਕਹਿ ਰਿਹਾ ਕਿ ਸਤਾਈ 'ਚ ਇੱਕ ਸੈਕੂਲਰ ਚਿਹਰਾ ਜਦੋਂ congress ਲੱਭਦੀ ਹੈ, ਜਿਹੜਾ bjp ਦੇ ਏਜੰਡੇ ਦਾ ਵੀ ਟਾਕਰਾ ਕਰ ਸਕੇ, ਜਿਹੜਾ aam aadmi ਪਾਰਟੀ ਦੇ ਅਮਨ ਅਰੋੜਾ ਦੀ ਅਗਵਾਈ ਦੇ ਏਜੰਡੇ ਨੂੰ ਵੀ ਟਾਕਰਾ ਕਰ ਸਕੇ ਤੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੱਖ ਮੰਤਰੀ ਦੇ ਚਿਹਰੇ ਨੂੰ ਵੀ ਟਾਕਰਾ ਕਰ ਸਕੇ, ਉਹ congress ਕੋਲੇ ਫਿਲਹਾਲ navjot ਸਿੰਘ sidhu ਦੇ ਰੂਪ ਦੇ ਵਿੱਚ ਹੈ। ਤੇ ਉਹੀ ਮੈਨੂੰ ਲੱਗਦਾ ਹੈ ਜਿਵੇਂ ਜਿਵੇਂ ਦਿਨ ਅੱਗੇ ਵਧਣਗੇ ਤੇ congress ਦੇ ਲਈ ਜਿਹਨੂੰ ਕਹਿੰਦੇ ਨੇ ਮੋਸਟ ਸੂਟੇਬਲ ਕੈਂਡੀਡੇਟ ਦੇ ਤੌਰ ਤੇ ਅੱਗੇ ਵੱਧ ਸਕਦਾ। ਹਾਂ, ਅਗਰ navjot ਸਿੰਘ sidhu ਆਪ ਹੀ ਕਹਿ ਦੇ ਮੈਂ ਸਿਆਸਤ ਨਹੀਂ ਕਰਨੀ ਤੇ ਉਹ ਗੱਲ ਵੱਖਰੀ ਹੈ, ਪਰ ਲੋਕ ਪੂਰੀ ਕੋਸ਼ਿਸ਼ ਕਰਨਗੇ ਕਿ navjot ਸਿੰਘ sidhu ਨੂੰ ਘਰੋਂ ਚੱਕ ਲਿਆਈਏ ਤੇ navjot ਸਿੰਘ sidhu ਨੂੰ ਮੈਦਾਨ ਮੈਦਾਨ ਦੇ ਵਿੱਚ ਉਤਾਰੀਏ। ਔਰ ਇਹ ਵੀ ਗੱਲਾਂ ਆਮ ਨੇ ਕਿ ਜਦੋਂ congress ਨੇ ਵੱਡੇ ਸੰਗਠਨ ਦੇ ਫੇਰ ਬਦਲ ਕਰਨੇ ਨੇ, ਇਸ ਵਾਰ congress ਦੀ ਹਾਈ ਕਮਾਂਡ navjot ਸਿੰਘ sidhu ਨੂੰ ਬਿਨਾਂ ਵਿਚਾਰੇ ਫੈਸਲਾ ਕਰਨ ਦੀ ਸਥਿਤੀ 'ਚ ਨਹੀਂ ਹੋਏਗੀ। ਅਗਰ ਅਜਿਹਾ ਹੁੰਦਾ ਹੈ ਤੇ ਫਿਰ ਹਰਿਆਣਾ ਤੇ ਮਹਾਰਾਸ਼ਟਰ ਮੁੜ-ਮੁੜ ਚੇਤੇ ਆਊਗਾ congress ਪਾਰਟੀ ਨੂੰ, ਕਿਉਂਕਿ ਸਥਿਤੀਆਂ congress ਪਾਰਟੀ ਦੀਆਂ ਓਨੀਆਂ ਖੁਸ਼ਗਵਾਰ ਨਹੀਂ ਨੇ ਪੋਲੀਟੀਕਲ ਤੌਰ ਤੇ ਜਿੰਨੀਆਂ ਬਹੁਤ ਸਾਰੇ punjab ਦੇ ਲੀਡਰ delhi 'ਚ ਦਿਖਾ ਰਹੇ ਸੀ। ਔਰ ਇਹ ਬਾਈ ਤੋਂ ਪਹਿਲਾਂ ਵੀ ਵਿਖਾਈਆਂ ਗਈਆਂ ਜਦੋਂ navjot ਸਿੰਘ sidhu ਦਾਅਵੇਦਾਰ ਸੀ ਮੁੱਖ ਮੰਤਰੀ ਦੇ ਚਿਹਰੇ ਦਾ, ਤੇ ਕੁਝ ਲੋਕਾਂ ਨੇ ਆਪਣੇ ਪੋਲੀਟੀਕਲ ਹਿੱਤਾਂ ਦੇ ਲਈ ਦੂਸਰੀਆਂ ਧਿਰਾਂ ਨੂੰ ਉਭਾਰਿਆ ਤੇ ਉਹ ਦੂਸਰੀਆਂ ਧਿਰਾਂ ਉਸ ਸਥਿਤੀ ਤੇ ਖਰੀਆਂ ਨਹੀਂ ਉਤਰੀਆਂ ਜਿੱਥੇ congress ਦੀ ਹਾਈ ਕਮਾਂਡ ਨੂੰ ਉਮੀਦ ਸੀ। ਤੇ ਰਾਹੁਲ ਗਾਂਧੀ ਦੇ ਜਿਹੜੇ ਫੈਸਲੇ ਸੀ, ਉਹਨਾਂ ਫੈਸਲਿਆਂ ਦਾ ਨਤੀਜਾ ਉਸ ਤਰ੍ਹਾਂ ਦਾ ਇਸ ਕਰਕੇ ਨਹੀਂ ਆਇਆ ਕਿਉਂਕਿ ਬਹੁਤ ਸਾਰੀਆਂ ਧਿਰਾਂ ਸੀ ਜਿਹੜੀਆਂ ਰਾਹੁਲ ਗਾਂਧੀ ਦੇ ਉਸ ਫੈਸਲੇ ਨੂੰ ਅਮਲੀ ਜਾਮਾ ਨਹੀਂ ਪਹੁੰਚਾ ਸਕੀਆਂ। ਕਿਉਂ? ਕਿਉਂਕਿ ਅਜਿਹੀ ਅਜਿਹਾ ਸੰਘਰਸ਼ ਉਹਨਾਂ ਲੀਡਰਾਂ ਨੇ ਨਹੀਂ ਸੀ ਕੀਤਾ ਜਿਹੜੇ congress ਪਾਰਟੀ ਦੀਆਂ ਸੰਭਾਵਨਾਵਾਂ ਹਾਈ ਕਮਾਂਡ ਅੱਗੇ ਬਿਆਨ ਕਰ ਰਹੇ ਸੀ। ਸੋ ਕਹਿੰਦੇ ਨੇ ਨਾ, ਸਿਰਫ ਦਿਖਾਵੇ ਦੀਆਂ ਯੋਜਨਾਵਾਂ ਜਾਂ ਕਾਗਜ਼ੀ ਪ੍ਰੋਜੈਕਟਾਂ ਨਾਲ ਚੋਣਾਂ ਨਹੀਂ ਜਿੱਤੀਆਂ ਜਾ ਸਕਦੀਆਂ। ਚੋਣਾਂ ਜਿੱਤਣ ਲਈ ਲੋਕਾਂ ਦੇ ਦਿਲਾਂ ਦੇ ਵਿੱਚ ਵੜੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਕਮੀ ਰਹੀ ਕਿਤੇ ਨਾ ਕਿਤੇ, ਤੇ ਹੁਣ ਇਹੀ ਕਾਰਨ ਨੇ ਕਿ navjot ਸਿੰਘ sidhu ਦਾ ਉਭਾਰ congress ਪਾਰਟੀ ਦੇ ਜਿੰਨੇ ਵੱਡੇ ਲੀਡਰ ਨੇ ਉਹਨਾਂ ਦੀਆਂ ਡਿਸਕਸ਼ਨਸ, ਉਹਨਾਂ ਦੀਆਂ ਚਰਚਾਵਾਂ ਔਰ punjab ਨੂੰ ਲੈ ਕੇ ਸੰਭਾਵਨਾਵਾਂ ਦੇ ਵਿੱਚ ਹੋਣ ਲੱਗਿਆ, ਤੇ ਇਹਦਾ ਰੰਗ ਮੈਨੂੰ ਲੱਗਦਾ ਹੈ ਬਹੁਤ ਛੇਤੀ ਨਜ਼ਰ ਆ ਸਕਦਾ।
ਸੋ dalla ਜੀ, ਅੱਜ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਸਣੇ ਅਕਾਲੀ ਵਜ਼ਾਰਤ ਦੇ ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਸਤਾਰਾਂ ਦੇ ਮੰਤਰੀ ਅਤੇ ਕਈ ਹੋਰ ਵੀ ਪੋਲੀਟੀਕਲ ਹਸਤੀਆਂ ਅਤੇ ਸਾਬਕਾ ਜਥੇਦਾਰ ਜੋ ਹੈ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਸਕਦੇ ਨੇ। ਸਪਸ਼ਟੀਕਰਨ ਵੀ ਦੀ ਅਗਰ ਆਪਾਂ ਗੱਲ ਕਰੀਏ ਤਾਂ ਤਿੰਨ ਸਾਬਕਾ ਜਿਹੜੇ ਜਥੇਦਾਰ ਸਾਹਿਬਾਨਾਂ ਨੇ ਆਪਣਾ ਸਪਸ਼ਟੀਕਰਨ ਵੀ ਭੇਜ ਦਿੱਤਾ ਪਹਿਲਾਂ ਹੀ। ਸੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੀ ਜਾਂ ਬਾਕੀਆਂ ਦੀ ਸਜ਼ਾ ਜਾਂ ਤਨਖਾਹ ਲਗਾਏ ਜਾਣ ਦੀ ਫੈਸਲੇ ਹੋ ਸਕਦੇ ਨੇ। ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਰਾਜਨੀਤੀ ਵਿੱਚ ਇਹਨਾਂ ਫੈਸਲਿਆਂ ਨਾਲ ਅਗਰ ਅਸੀਂ ਪੰਜਾਬ ਨਾਲ ਜੋੜ ਕੇ ਦੇਖਦੇ ਹਾਂ ਤਾਂ ਕਿਸ ਤਰ੍ਹਾਂ ਦੀ ਹਲਚਲ ਹੋ ਸਕਦੀ ਹੈ, ਕਿਵੇਂ ਪੰਜਾਬ ਦੀ ਸਿਆਸਤ ਵੀ ਹੁਣ ਇਹਨਾਂ ਫੈਸਲਿਆਂ ਤੇ ਟਿਕੀ ਹੋਈ ਹੈ, ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਦਿਨ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਲਈ ਬਹੁਤ ਅਹਿਮ ਦਿਨ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਤਨਖਾਹੀਆ ਐਲਾਨ ਦਿੱਤੇ ਗਏ ਸੀ, ਭਾਵੇਂ ਉਹਨਾਂ ਨੇ ਹੁਣ ਆਪਣਾ ਅਸਤੀਫਾ ਸੌਂਪ ਦਿੱਤਾ ਵਰਕਿੰਗ ਕਮੇਟੀ ਨੂੰ, ਪਰ ਉਹਨਾਂ ਦੀ ਸਜ਼ਾ ਤੇ ਫੈਸਲਾ ਕੀਤਾ ਜਾ ਸਕਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਉਹਦੀ ਸੰਭਾਵਨਾ ਹੈ, ਕਿਉਂਕਿ ਇਹ ਪਤਾ ਲੱਗਿਆ ਕਿ ਇੱਕ ਵਜੇ ਦੇ ਕਰੀਬ ਪੰਜ ਸਿੰਘ ਸਾਹਿਬਾਨ ਇਕੱਠੇ ਹੋਣਗੇ ਔਰ ਸੁਖਬੀਰ ਸਿੰਘ ਬਾਦਲ ਨੂੰ ਸੱਦਿਆ ਗਿਆ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਅਕਾਲੀ ਦਲ ਵੱਲੋਂ ਜਿੰਨੇ ਵੀ ਸਿੱਖ ਮੰਤਰੀ ਸੀ ਉਹਨਾਂ ਸਾਰਿਆਂ ਨੂੰ ਬਣਾਇਆ ਗਿਆ, ਬੁਲਾਇਆ ਗਿਆ। ਮਨਜਿੰਦਰ ਸਿੰਘ ਸਿਰਸਾ ਨੂੰ ਉਚੇਚੇ ਤੌਰ ਤੇ ਬੁਲਾਇਆ ਗਿਆ, ਕਿਉਂਕਿ ਉਹਨਾਂ ਕੋਲੇ ਕੈਬਨਿਟ ਰੈਂਕ ਸੀ। ਸੁਖਬੀਰ ਸਿੰਘ ਬਾਦਲ ਦੇ ਨਾਲ ਬਤੌਰ ਸਲਾਹਕਾਰ ਜਾਂ ਸਕੱਤਰ ਉਹ ਜੁੜੇ ਰਹੇ ਨੇ। ਔਰ ਜਿਹੜੇ ਸਾਬਕਾ ਜਥੇਦਾਰ ਸਾਹਿਬਾਨ ਨੇ ਤਿੰਨ, ਉਹਨਾਂ ਨੂੰ ਉਹਨਾਂ ਤੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਹੈ। ਮੈਨੂੰ ਲੱਗਦਾ ਕਿ ਅੱਜ ਇੱਕ ਵਜੇ ਪੰਜ ਸਿੰਘ ਸਾਹਿਬਾਨ ਜਦੋਂ ਪਹਿਲਾਂ ਬੈਠਕ ਕਰਨਗੇ ਤੇ ਜਿਹੜੇ ਉਹ ਜਿਹੜਾ ਉਹ ਸਪਸ਼ਟੀਕਰਨ ਆਇਆ, ਜਿਹੜਾ ਪੱਖ ਆਇਆ, ਸਿੱਧੇ ਤੌਰ ਤੇ ਮੰਨਿਆ ਜਾ ਰਿਹਾ ਕਿ ਵੱਖ-ਵੱਖ ਮਾਮਲਿਆਂ ਤੇ ਉਹਨਾਂ ਨੇ ਆਪਣੀ ਗੱਲ ਰੱਖੀ ਹੈ, ਜਿਨ੍ਹਾਂ ਦੇ ਵਿੱਚ ਡੇਰਾ ਸਿਰਸਾ ਦੇ ਮੁਖੀ ਦੀ ਡੇਰਾ ਸਿਰਸਾ ਦੇ ਮੁਖੀ ਦੀ ਮਾਫੀ ਦਾ ਮਾਮਲਾ ਵੀ ਹੈ। ਸੋ ਪੰਜ ਸਿੰਘ ਸਾਹਿਬਾਨ, ਕਿਉਂਕਿ ਇਹ ਇਲਜ਼ਾਮ ਹੈ ਜਿਹੜਾ ਸਿੱਧੇ ਤੌਰ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਸੌਂਪੀਆਂ ਗਈਆਂ ਸੁਧਾਰ ਲਹਿਰ ਦੇ ਆਗੂਆਂ ਵੱਲੋਂ, ਜਿਨ੍ਹਾਂ ਨੇ ਆਪਣੀ ਗਲਤੀ ਵੀ ਮੰਨੀ ਕਿ ਅਸੀਂ ਚੁੱਪ ਰਹੇ, ਤੇ ਉਸ ਵਿਸ਼ੇ ਦੇ ਸੰਬੰਧ ਦੇ ਵਿੱਚ ਹੀ ਸਪਸ਼ਟੀਕਰਨ ਮੰਗੇ ਜਾਣ ਦੀ ਸੰਭਾਵਨਾ ਹੈ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਜਦੋਂ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਏਗੀ, ਕਿ ਅੱਜ ਹੀ ਫੈਸਲਾ ਕਰ ਦਿੱਤਾ ਜਾਏਗਾ ਸਜ਼ਾ ਦਾ, ਇਹਦੇ ਉੱਪਰ ਨਜ਼ਰ ਹੈ, ਜਾਂ ਸਜ਼ਾ ਦੇ ਲਈ ਦਿਨ ਅੱਗੇ ਪਾਇਆ ਜਾ ਸਕਦਾ ਹੈ। ਪਰ ਇਸ ਦੀ ਸੰਭਾਵਨਾ ਘੱਟ ਲੱਗ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਿੰਘ ਸਾਹਿਬਾਨ ਨੇ ਸ਼੍ਰੀ ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਜਿਹੜੇ ਮੁੱਖ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਔਰ ਜਿਵੇਂ ਉਹਨਾਂ ਨੇ ਬਾਕੀ ਸਿੰਘ ਸਾਹਿਬਾਨਾਂ ਨੂੰ ਔਰ ਬਾਕੀ ਲੀਡਰਾਂ ਨੂੰ ਸੱਦਿਆ ਔਰ ਇੱਕੋ ਦਿਨ ਸਾਰਿਆਂ ਦੀ ਇਕੱਤਰਤਾ ਰੱਖੀ ਹੈ ਔਰ ਪੰਜ ਸਿੰਘ ਸਾਹਿਬਾਨਾਂ ਦੀ meeting ਵੀ ਜਿਹੜੀ ਹੋਣੀ ਹੈ, ਉਹਦੇ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਨਿਸ਼ਚਿਤ ਤੌਰ ਦੇ ਉੱਤੇ ਅੱਜ ਸਜ਼ਾ ਸੁਣਾਉਣ ਦਾ ਫੈਸਲਾ ਹੋ ਸਕਦਾ ਹੈ। ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਇਹ ਤੈਅ ਕਰ ਲਿਆ ਜਾਏਗਾ ਕਿ ਸਜ਼ਾ ਕੀ ਹੋਏਗੀ। ਹੁਣ ਸਭ ਤੋਂ ਵੱਡਾ ਸਵਾਲ ਜਿਹਦਾ ਸਭ ਨੂੰ ਇੰਤਜ਼ਾਰ ਹੈ ਕਿ ਸੁਖਬੀਰ ਸਿੰਘ badal ਨੂੰ ਜਾਂ ਦੂਸਰੇ ਲੀਡਰਾਂ ਨੂੰ ਧਾਰਮਿਕ ਸਜ਼ਾ ਹੀ ਲੱਗੇਗੀ ਜਾਂ ਕੋਈ ਪੋਲੀਟੀਕਲ ਸਜ਼ਾ, ਸਿਆਸੀ ਸਜ਼ਾ ਵੀ ਲੱਗ ਸਕਦੀ ਹੈ। ਸਿਆਸੀ ਸਜ਼ਾ ਲੱਗਣ ਦੀ ਸੂਰਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਉਹ ਬਹੁਤ ਜ਼ਿਆਦਾ ਭਖੇਗੀ। ਅਗਰ ਸਿਰਫ ਧਾਰਮਿਕ ਸਜ਼ਾ ਲੱਗਦੀ ਹੈ, ਉਹਦੇ ਨਾਲ ਜਿਹੜਾ ਆਪਸੀ ਮਤਭੇਦ ਹੈ ਲੀਡਰਾਂ ਦੇ ਵਿੱਚ, ਕੀ ਉਹ ਪੰਥਕ ਏਕਤਾ ਕਰਾਉਣ ਵਾਲੇ ਪਾਸੇ ਵੀ ਭੂਮਿਕਾ ਅਦਾ ਕਰਨਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ? ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਨਿਰਭਰ ਕਰਦਾ ਹੈ। ਪਰ ਦਿਨ ਅੱਜ ਦਾ ਬਹੁਤ ਜ਼ਿਆਦਾ ਅਹਿਮ ਹੈ ਔਰ ਅੱਜ ਬਾਅਦ ਦੁਪਹਿਰ ਮੰਨਿਆ ਜਾ ਰਿਹਾ ਹੈ ਕਿ ਸਰਗਰਮੀ ਕਾਫੀ ਜ਼ਿਆਦਾ ਹੋਏਗੀ। ਔਰ ਕੱਲ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੇ, ਉਹ ਕੱਲ ਦੇਰ ਸ਼ਾਮ ਵਾਪਸ ਪਰਤ ਆਏ ਨੇ। ਉਹ ਦੇਸ਼ ਤੋਂ ਬਾਹਰ ਗਏ ਸੀ, ਨਿਸ਼ਚਿਤ ਤੌਰ ਤੇ ਕੋਈ ਜ਼ਰੂਰੀ ਜ਼ਰੂਰੀ ਰੁਝੇਵਾਂ ਹੈ ਜਿਹੜਾ ਉਹਨਾਂ ਦਾ ਹੋ ਸਕਦਾ ਹੈ, ਪਰ ਅੱਜ ਦਾ ਦਿਨ ਅਕਾਲੀ ਸਿਆਸਤ ਦੇ ਵਿੱਚ ਬਹੁਤ ਜ਼ਿਆਦਾ ਅਹਿਮ ਹੈ।
ਸੋ dalla ਜੀ, ਗੱਲ ਹੁਣ ਕਿਸਾਨ ਅੰਦੋਲਨ ਨਾਲ ਜੁੜੀ ਕਰੀਏ ਤਾਂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਇੱਕ ਵਾਰ ਮੁੜ ਤੋਂ ਹੁਣ ਉਹ ਵੱਡਾ ਮੁੱਦਾ ਜ਼ਰੂਰ ਬਣਦਾ ਨਜ਼ਰ ਆ ਰਿਹਾ ਹੈ। ਕੀ ਸੂਬਾ ਤੇ ਕੇਂਦਰ ਸਰਕਾਰਾਂ ਦੀਆਂ ਜਿਹੜੀਆਂ ਚਿੰਤਾਵਾਂ ਹੁਣ ਇਸ ਦੇ ਨਾਲ ਵਧੀਆਂ ਨੇ? ਕਿਉਂਕਿ ਲਗਾਤਾਰ ਜੇ ਅਸੀਂ ਗੱਲ ਕਰੀਏ ਤਿਆਰੀਆਂ ਨੂੰ ਲੈ ਕੇ ਇਸ ਅੰਦੋਲਨ ਨੂੰ, ਤਾਂ ਵੱਡਾ ਪੰਡਾਲ ਉੱਥੇ ਬਣ ਰਿਹਾ ਹੈ, ਭੀੜ ਵੀ ਲਗਾਤਾਰ ਉੱਥੇ ਵੱਧ ਰਹੀ ਹੈ। ਇਹੀ ਨਹੀਂ, ਛੇ ਦਸੰਬਰ ਨੂੰ delhi ਕੂਚ ਦਾ ਐਲਾਨ ਵੀ ਕਰ ਦਿੱਤਾ ਗਿਆ। ਸੋ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਇਸ ਮਾਮਲੇ ਤੇ ਪੂਰਾ ਜੋ ਤਾਜ਼ਾ ਸਥਿਤੀਆਂ ਬਣੀਆਂ ਹੋਈਆਂ ਨੇ, ਪੂਰਾ ਜੋ ਅਪਡੇਟ ਹੈ, ਪੂਰੀ ਖਬਰ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਦੇਖੋ, ਡੱਲੇਵਾਲ ਸਾਹਿਬ ਦਾ ਜਿਹੜਾ ਵਰਤ ਹੈ ਉਹ ਸੱਚਮੁੱਚ ਹੀ ਇੱਕ ਵੱਡਾ ਮੁੱਦਾ ਬਣ ਗਿਆ ਇੱਕ ਵਾਰ ਫੇਰ ਪੰਜਾਬ ਸਰਕਾਰ ਦੇ ਲਈ, ਔਰ ਉਹਨਾਂ ਦਾ ਵਜ਼ਨ ਲਗਾਤਾਰ ਘਟ ਰਿਹਾ ਹੈ, ਉਹਨਾਂ ਦੀ ਸਿਹਤ ਪਹਿਲਾਂ ਨਾਲੋਂ ਕਮਜ਼ੋਰ ਹੋਈ ਹੈ ਔਰ ਹੋ ਸਕਦਾ ਹੈ ਕਿ ਅੱਜ ਉਹਨਾਂ ਦੀ ਸਿਹਤ ਦੇ ਵਿੱਚ ਵੱਡਾ ਮੋੜਾ ਆਵੇ। ਇਹਦੇ ਲਈ ਹਾਲਾਂਕਿ ਖਾਸ ਤੌਰ ਤੇ ਟੀਮਾਂ ਬਣਾਈਆਂ ਗਈਆਂ ਨੇ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਦੇ ਜਿਹੜੇ ਪ੍ਰਬੰਧ ਬਰਕਰਾਰ ਰੱਖਣ ਦੇ ਲਈ, ਔਰ ਡੱਲੇਵਾਲ ਸਾਹਿਬ ਚਾਹੁੰਦੇ ਸੀ ਵੀ ਕਿਸੇ ਵੀ ਸੂਰਤ ਦੇ ਵਿੱਚ ਉਹਨਾਂ ਨੂੰ ਉੱਥੋਂ ਲਿਜਾਇਆ ਨਾ ਜਾਵੇ, ਪਰ ਅਗਰ ਉਹਨਾਂ ਦੀ ਸਿਹਤ ਜ਼ਿਆਦਾ ਵਿਗੜਦੀ ਹੈ ਤੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਮੁਤਾਬਕ ਕਿਸ ਤਰ੍ਹਾਂ ਨਾਲ ਹਰਕਤ 'ਚ ਆਉਂਦਾ ਹੈ, ਇਹ ਵੀ ਬੜਾ ਅਹਿਮ ਹੈ। ਹਾਲਾਂਕਿ ਹਰਦੋ ਝੰਡੇ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਤੁੜਵਾ ਦਿੱਤਾ ਗਿਆ ਸੀ, ਪਰ ਹੁਣ ਕਿਸਾਨ ਅੰਦੋਲਨ ਇੱਕ ਵਾਰ ਮੁੜ ਤੋਂ ਸੁਰਖੀਆਂ ਦੇ ਵਿੱਚ ਆਇਆ। ਕਿਸਾਨਾਂ ਦੀਆਂ ਮੰਗਾਂ, ਅੱਜ ਦੇ ਸਮੇਂ ਦੇ ਵਿੱਚ ਖੇਤੀਬਾੜੀ ਨੂੰ ਉਸ ਤਰ੍ਹਾਂ ਦਾ ਉਭਾਰ ਸਾਡੇ ਮੁਲਕ ਦੇ ਵਿੱਚ ਦੇਣਾ ਬਹੁਤ ਜ਼ਰੂਰੀ ਹੈ ਜਿਵੇਂ ਉਦਯੋਗ ਨੂੰ ਉਭਾਰ ਦਿੱਤਾ ਜਾ ਰਿਹਾ ਹੈ, ਔਰ ਜਿਹੜੀ agriculture ਹੈ ਉਹਨੂੰ ਉਦਯੋਗ ਦੇ ਤਰਜ਼ ਦੇ ਉੱਤੇ ਪ੍ਰਫੁੱਲਤ ਕਰਨ ਦੀ ਲੋੜ ਹੈ। ਨਿਸ਼ਚਿਤ ਤੌਰ ਤੇ ਮੈਂ ਇਹਨਾਂ ਗੱਲਾਂ ਦੀ ਵਕਾਲਤ ਕਰਦਾ ਕਿ ਭਾਵੇਂ ਸੂਬੇ ਦੀਆਂ ਸਰਕਾਰਾਂ ਨੇ, ਭਾਵੇਂ ਕੇਂਦਰ ਦੀਆਂ, ਉਹਨਾਂ ਨੇ ਖੇਤੀਬਾੜੀ ਦੇ ਨਾਲ ਜੁੜਿਆ ਸਾਡਾ ਜਿਹੜਾ ਅਰਥਚਾਰਾ ਹੈ ਔਰ ਸਾਡਾ ਇਨਫਰਾਸਟ੍ਰਕਚਰ ਹੈ, ਉਹਦੇ ਤੇ ਜ਼ਿਆਦਾ ਮਿਹਨਤ ਨਹੀਂ ਕੀਤੀ। ਅੱਜ ਵੀ ਪੰਜਾਬ ਦੇ ਵਿੱਚ ਸਾਡੇ ਕੋਲੇ ਹਰ ਪਿੰਡ ਦੇ ਵਿੱਚ ਵੱਡੇ ਗੋਦਾਮਾਂ ਦੀ ਘਾਟ ਹੈ। ਸਾਡੇ ਕੋਲੇ ਸਟੋਰੇਜ, ਕੋਲਡ ਸਟੋਰੇਜ ਕਿਸੇ ਤਰ੍ਹਾਂ ਦਾ ਪ੍ਰਬੰਧ ਸਰਕਾਰੀ ਤੌਰ ਤੇ ਨਹੀਂ ਕੀਤਾ ਗਿਆ, ਜਦ ਕਿ ਇਹ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਇੱਕ ਸੰਗਠਿਤ ਖੇਤੀਬਾੜੀ ਦਾ ਢਾਂਚਾ ਪੰਜਾਬ ਦੇ ਵਿੱਚ ਖੜਾ ਕਰਨ। ਔਰ ਉਹਦੇ ਲਈ ਬੜਾ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਭਾਵੇਂ ਕੇਂਦਰ ਤੋਂ ਪੈਸਾ ਲਵੇ ਤੇ ਭਾਵੇਂ ਬੈਂਕਾਂ ਤੋਂ, ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਕਿ ਸਾਡੇ ਕੋਲੇ ਆਪਣੇ ਆਪਣੇ ਪੰਜਾਬ ਕੋਲੇ ਸੈਲੋ ਵੀ ਹੋਣ ਔਰ ਕਣਕ ਔਰ ਝੋਨਾ ਸਾਂਭਣ ਦੀਆਂ ਥਾਵਾਂ ਹੋਣ, ਔਰ ਅਸੀਂ ਆਪਣੀ agriculture ਜਿੰਸਾਂ ਨੇ ਜਿਹੜੀਆਂ ਉਹਨਾਂ ਨੂੰ ਵੀ ਅਸੀਂ ਸਾਂਭ ਕੇ ਸੰਭਾਲ ਕੇ ਰੱਖ ਸਕੀਏ। ਪਰ ਜਿਹੜਾ ਅੰਦੋਲਨ ਹੈ ਉਹ ਫਸਲਾਂ ਦੀ ਐਮਐਸਪੀ ਦੀ ਮੰਗ ਹੈ ਕਿ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਦੀ ਗਰੰਟੀ ਦਿੱਤੀ ਜਾਵੇ, ਕਿਉਂਕਿ ਜਦੋਂ ਗੱਲ ਕਣਕ ਝੋਨੇ ਤੋਂ ਬਾਹਰ ਆਉਣ ਦੀ ਹੁੰਦੀ ਹੈ ਤੇ ਦੂਜੀਆਂ ਫਸਲਾਂ ਚੱਕੀਆਂ ਨਹੀਂ ਜਾਂਦੀਆਂ। ਕਿਸਾਨ ਅਗਰ ਕਣਕ ਝੋਨੇ ਤੋਂ ਬਾਹਰ ਆਏਗਾ, ਉਸੇ ਸਮੇਂ ਆਏਗਾ ਜਦੋਂ ਦੂਸਰੀਆਂ ਫਸਲਾਂ ਤੇ ਐਮਐਸਪੀ ਮਿਲੇਗੀ, ਕਾਨੂੰਨੀ ਗਰੰਟੀ ਮਿਲੇਗੀ। ਔਰ ਹੁਣ ਜਦੋਂ ਕਣਕ ਤੇ ਝੋਨੇ ਦੀ ਲਿਫਟਿੰਗ ਝੋਨੇ ਦੀ ਲਿਫਟਿੰਗ 'ਚ ਇਸ ਵਾਰ ਸਮੱਸਿਆ ਆਈ ਹੈ, ਉਹਦੇ ਨਾਲ ਕਿਸਾਨ ਇਸ ਗੱਲ ਨੂੰ ਵੀ ਚਿੰਤਤ ਨੇ ਕਿ ਪਤਾ ਨਹੀਂ ਭਵਿੱਖ ਦੇ ਵਿੱਚ ਕਣਕ ਤੇ ਝੋਨਾ ਕੇਂਦਰ ਦੀਆਂ ਸਰਕਾਰਾਂ ਆਸਾਨੀ ਨਾਲ ਚੱਕਣਗੀਆਂ ਜਾਂ ਨਹੀਂ। ਇਸ ਕਰਕੇ ਜਿਹੜਾ ਉਹ ਐਮਐਸਪੀ ਦਾ ਗਰੰਟੀ ਦੀ ਜਿਹੜੀ ਮੰਗ ਹੈ ਉਹਨਾਂ ਦੀ, ਉਹ ਹੋਰ ਵਧੀ ਹੈ। ਹਾਲਾਂਕਿ ਹੁਣ bjp ਨਰਮ ਹੋਈ ਹੈ, ਪੰਜਾਬ ਦੇ ਵਿੱਚ bjp ਨੇ ਦੇਖ ਲਿਆ, ਭਾਵੇਂ ਹਰਿਆਣੇ ਚੋਂ ਜਿੱਤ ਗਏ ਕਿਸਾਨਾਂ ਨਾਲ ਨਾਰਾਜ਼ਗੀ ਦੇ ਬਾਵਜੂਦ, ਪਰ ਪੰਜਾਬ 'ਚ bjp ਨੇ ਦੇਖ ਲਿਆ ਕਿ ਚਾਰੇ ਜ਼ਿਮਨੀ ਚੋਣਾਂ ਦੇ ਵਿੱਚੋਂ ਤਿੰਨ ਤੇ ਜ਼ਮਾਨਤ ਜ਼ਬਤ ਹੋਈ ਹੈ। ਅਗਰ ਪੰਜਾਬ 'ਚ bjp ਨੇ ਪੈਰ ਵਧਾਉਣੇ ਨੇ, ਕਿਸਾਨਾਂ ਦੇ ਨਾਲ ਨੇੜਤਾ ਬਣਾ ਕੇ bjp ਨੂੰ ਚੱਲਣਾ ਪਊਗਾ। ਇਹ ਗੱਲ ਤਾਂ ਹੀ ਸੰਭਵ ਹੋਣੀ ਹੈ। ਸ਼ਾਇਦ ਇਹ ਮੰਨਿਆ ਜਾ ਰਿਹਾ ਹੈ ਕਿ ਹੁਣ ਜਦੋਂ ਕਿਸਾਨ ਪੈਦਲ ਯਾਤਰਾ ਤੇ ਮਾਰਚ ਜੱਥੇ ਦੇ ਰੂਪ ਦੇ ਵਿੱਚ delhi ਜਾਣਗੇ ਤੇ ਉਹਨਾਂ ਨੂੰ ਰੋਕਿਆ ਨਹੀਂ ਜਾਏਗਾ, ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗਦੀਆਂ ਨੇ। ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਵੀ ਬਿਆਨ ਆਇਆ ਕਿ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਜ਼ਰੂਰੀ ਇਹ ਹੈ ਕਿ ਭਾਰਤ ਦੇ ਖੇਤੀਬਾੜੀ ਮੰਤਰੀ, ਪ੍ਰਧਾਨ ਮੰਤਰੀ ਜਾਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਅਗਰ ਵੱਡੇ ਚਿਹਰੇ ਭਾਰਤੀ ਜਨਤਾ ਪਾਰਟੀ ਦੇ ਇਸ ਬਾਰੇ ਕੋਈ ਬੋਲਣ, ਕਿਸਾਨਾਂ ਦਾ welcome ਕਰਨ ਜਾਂ ਗੱਲਬਾਤ ਦਾ ਸੱਦਾ ਦੇਣ, ਫਿਰ ਇਹ ਗੱਲ ਹੈ ਜਿਹੜੀ ਛੇਤੀ ਕਿਸੇ ਤਣ ਪੱਤਣ ਲੱਗ ਸਕਦੀ ਹੈ। ਉਂਝ ਇਸ ਵਾਰ ਅਗਰ ਕਿਸਾਨ ਬਿਲਕੁਲ ਜਾਣਗੇ ਮਾਰਚ ਦੇ ਵਿੱਚ, ਬਿਨਾਂ ਟਰੈਕਟਰਾਂ ਤੋਂ ਜਾਣਗੇ ਜਥਿਆਂ ਦੇ ਰੂਪ 'ਚ, ਤੇ ਜਾਂ ਤਾਂ ਉਹਨਾਂ ਦਾ ਡੇਰਾ ਹੋਏਗਾ ਰਾਮਲੀਲਾ ਮੈਦਾਨ ਜਾਂ ਜੰਤਰ ਮੰਤਰ। ਔਰ ਮੈਨੂੰ ਲੱਗਦਾ ਹੈ ਕਿ ਸਰਕਾਰਾਂ ਇਸ ਵਾਰ ਮਨਜ਼ੂਰੀ ਦੇ ਦੇਣਗੀਆਂ, ਕਿਉਂਕਿ ਇਹ ਗੱਲ ਤੈਅ ਹੋ ਗਈ ਕਿ ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਕੀਤੇ ਬਿਨਾਂ ਇਹ ਮਸਲੇ ਨਿਬੜਨੇ ਨਹੀਂ। ਔਰ ਅਗਰ ਸਤਾਈ ਚ bjp ਪੰਜਾਬ 'ਚ ਆਪਣੀਆਂ ਸੰਭਾਵਨਾਵਾਂ ਤਲਾਸ਼ ਰਹੀ ਹੈ, ਉਹ ਰਸਤਾ ਕਿਸਾਨਾਂ ਦੇ ਜ਼ਰੀਏ ਹੀ ਜਾਂਦਾ ਹੈ, ਕਿਸਾਨਾਂ ਨਾਲ ਗੱਲਬਾਤ ਕਰਨੀ ਹੀ ਪਏਗੀ। ਹੁਣ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਅੱਗੇ ਵੀ ਇਸ ਵਕਤ ਇਹ ਵੱਡੀ ਚੁਣੌਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਜਿਹੜਾ ਇਹ ਵਰਤ ਹੈ, ਇਹਨੂੰ ਕਿਵੇਂ ਨਜਿੱਠਦੇ ਨੇ, ਭਗਵੰਤ ਮਾਨ ਇਹਨਾਂ ਸਥਿਤੀਆਂ ਨੂੰ ਕਿਵੇਂ ਕੰਟਰੋਲ ਕਰਦੇ ਨੇ ਤਾਂ ਕਿ ਨੁਕਸਾਨ ਵੀ ਨਾ ਹੋਵੇ ਤੇ ਕਿਸਾਨਾਂ ਦਾ ਜਿਹੜਾ ਅੰਦੋਲਨ ਹੈ ਉਹ ਕਿਸੇ ਮੁਕਾਮ ਤੇ ਵੀ ਲੱਗੇ। ਸੋ ਅੱਜ ਦਾ ਦਿਨ ਵੀ ਅਹਿਮ ਰਹੇਗਾ, ਲਗਾਤਾਰ ਨਜ਼ਰ ਬਣਾ ਕੇ ਰੱਖਾਂਗੇ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰਾ ਅਪਡੇਟ, ਤਾਜ਼ਾ ਸਥਿਤੀਆਂ ਜੋ ਬਣੀਆਂ ਹੋਈਆਂ ਨੇ, ਸਾਰੀਆਂ ਖਬਰਾਂ ਨੂੰ ਲੈ ਕੇ, ਤਾਜ਼ਾ ਮੁੱਦਿਆਂ ਨੂੰ ਲੈ ਕੇ ਤੁਸੀਂ ਦਰਸ਼ਕਾਂ ਦੇ ਨਾਲ ਜੋ ਹੈ ਪੂਰੀ ਸਥਿਤੀਆਂ ਸਾਂਝੀਆਂ ਕੀਤੀਆਂ ਨੇ, ਤੁਹਾਡਾ ਉਸ ਦੇ ਲਈ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਤੁਹਾਡੀ ਗੱਲ ਅੱਗੇ ਵਧਾਵਾਂਗੇ। ਧੰਨਵਾਦ।